ਮੈਂ ਵਾਰਡ ਨੰਬਰ 80 ਕਾਉਂਸਲਰ ਗੌਰਵਜੀਤ ਗੋਰਾ। ਜਿੱਦਾਂ ਤਕਰੀਬਨ ਕੱਲ੍ਹ ਇਹ ਮੇਰੇ ਕੋਲ ਪਰਿਵਾਰ ਆਇਆ ਸੀ, ਵੈਸੇ ਹਫਤੇ 'ਚ ਤਿੰਨ ਵਾਰ ਜਨਕਪੁਰੀ 'ਚ ਬਲਾਤਕਾਰ ਦੇ ਪਰਚੇ ਦਰਜ ਹੋ ਗਏ। ਬੜੀ ਸ਼ਰਮਨਾਕ ਗੱਲ ਹੈ, ਮੇਰੇ ਏਰੀਏ 'ਚ ਆਉਂਦਾ ਜਨਕਪੁਰੀ। ਉਹ ਪ੍ਰੋਬਲਮ ਇੱਥੇ ਆ ਰਹੀ ਹੈ, ਮੈਨੂੰ ਇਹ ਗੱਲ ਸਮਝ ਨਹੀਂ, ਇਹਨੂੰ ਲਵ ਜਿਹਾਦ ਕਹੀਏ ਜਾਂ ਇਹਨੂੰ ਕੀ ਕਹੀਏ, ਕਿਉਂਕਿ ਹਰ ਵਾਰ ਕਿਤੇ ਮੁਸਲਮਾਨ ਨਹੀਂ ਗਲਤ ਹੋ ਰਿਹਾ, ਹਰ ਵਾਰ ਕਿਤੇ ਹਿੰਦੂ ਨਹੀਂ ਗਲਤ ਹੋ ਰਿਹਾ। ਪ੍ਰੋਬਲਮ ਇਹ ਆ ਰਹੀ ਹੈ ਨਾਬਾਲਗ ਕੁੜੀਆਂ ਦਾ, 15 ਸਾਲ ਦੀ ਕੁੜੀ ਕੰਜਕ ਦੇ ਰੂਪ ਦੇ ਵਿੱਚ ਹੁੰਦੇ ਆ, ਉਹਦੇ ਨਾਲ ਬਲਾਤਕਾਰ ਹੋਣਾ, ਉਹਦੇ ਨਾਲ ਫੋਟੋਆਂ ਰਿਲੀਜ਼ ਕਰਨੀਆਂ, ਕੱਟੇ ਰਿਵਾਲਵਰ ਦਿਖਾਣੇ ਤੇ ਪੁਲਿਸ ਦਾ ਇੱਕ ਸਾਲ ਕਾਰਵਾਈ ਨਾ ਕਰਨਾ ਸ਼ਰਮਨਾਕ ਹੈ। ਦੇਖੋ, ਕੁੜੀ ਦਾ ਬਾਪ ਤੇ ਮਾਂ ਅੱਜ ਰੋ ਰੋ ਕੇ ਇੱਕ ਸਾਲ ਹੋ ਗਏ ਲੋਕਾਂ ਦੇ ਦਫ਼ਤਰਾਂ 'ਚ ਜਾ ਰਹੇ ਆ। ਕਿ ਲੋਕਾਂ 'ਚ ਇਨਸਾਨੀਅਤ ਮੁੱਕ ਗਈ? ਕਿ ਪੁਲਿਸ 'ਚ ਇਨਸਾਨੀਅਤ ਮੁੱਕ ਗਈ? ਜਦੋਂ ਆਪਾਂ ਇੱਕ ਵੀਡੀਓ ਪਾਈ, ਉਹ ਵੀਡੀਓ ਇਹਨਾਂ ਦੇ ਪਰਿਵਾਰ ਦੇ ਮੈਂਬਰ ਸਾਰੇ ਲੋਕ ਇਕੱਠੇ ਹੋ ਕੇ ਆਏ ਤੇ ਸਾਰਾ ਇਲਾਕਾ ਸਾਡਾ ਇਕੱਠਾ ਹੋਇਆ ਤੇ ਅੱਜ ਇਹ ਪਰਚਾ ਦਰਜ ਹੋ ਗਿਆ। ਦੱਸੋ, ਪੁਲਿਸ ਨੂੰ ਇਸ ਤੋਂ ਪਹਿਲਾਂ ਕੀ ਪ੍ਰੋਬਲਮ ਸੀ? ਇੱਕ ਸਾਲ ਪੁਲਿਸ ਨੇ ਕਿਹਦੇ ਦਬਾਅ 'ਚ ਪਰਚਾ ਦਰਜ ਨਹੀਂ ਕੀਤਾ? ਉਹ ਦੇਖੋ, ਉਹਨਾਂ ਨੂੰ ਕਿੰਨਾ ਵੱਡਾ ਟਰੋਮਾ ਸਹਿਣਾ ਪਿਆ। ਕੁੜੀ ਉਹ ਪਿੰਡ 'ਚ ਹੈ, ਉਹ ਬੱਚੀ ਅੱਜ ਮੈਂ ਕਿਹਾ ਖੁਦਕੁਸ਼ੀ ਕਰਨਾ ਚਾਹੁੰਦੀ ਸੀ, ਇਹਨਾਂ ਨੇ ਪਿੰਡ 'ਚ ਭੇਜੀ ਰਿਸ਼ਤੇਦਾਰਾਂ 'ਚ, ਉਹਨਾਂ ਨੂੰ ਸੰਭਾਲ ਪਾਵੇ। ਉਹ ਮੈਂ ਆਪਣੀ ਬੱਚੀ ਨੂੰ ਵੀ ਆਸ਼ਵਾਸਨ ਦਿੱਤਾ, ਤੂੰ ਵਾਪਸ ਆ, ਪੰਜਾਬ ਤੁਹਾਡਾ ਹੈ, ਜਿੱਦਾਂ ਸਾਡਾ ਉੱਦਾਂ ਹੀ ਤੁਹਾਡਾ। ਜਿਹੜਾ ਪ੍ਰਵਾਸੀ ਜਿਹੜਾ ਸ਼ਬਦ ਹੈ, ਮਾੜਾ ਹੈ। ਹੁਣ ਅੱਜ ਸਾਡਾ ਦੱਸੋ, ਇਹਨਾਂ ਤੋਂ ਬਗੈਰ ਕਿਹੜਾ ਕੰਮ ਚੱਲਦਾ ਹੈ? ਅੱਜ ਜੇ ਅਸੀਂ ਫੈਕਟਰੀ ਚਲਾਣੀ, ਇਹਨਾਂ ਤੋਂ ਬਗੈਰ ਚੱਲ ਜੇਗੀ? ਮਕਾਨ ਬਣਾਉਣਾ, ਇਹਨਾਂ ਤੋਂ ਬਗੈਰ ਚੱਲ ਜੇਗਾ? ਐਸਾ ਕਿਹੜਾ ਕੰਮ ਹੈ ਜਿਹੜਾ ਪੰਜਾਬੀ ਤੇ ਬਿਹਾਰੀ ਜਾਂ ਯੂਪੀ ਤੋਂ ਬਗੈਰ ਬਿਨਾਂ ਮਿਲੇ ਚੱਲ ਸਕਦਾ ਹੈ? ਤੇ ਅੱਜ 15 ਸਾਲ ਦੀ ਕੁੜੀ ਨਾਲ ਰੇਪ ਹੋ ਜਾਣਾ, ਇਸ ਦਰਿੰਦੇ ਨੂੰ ਇੱਕ ਸਾਲ ਸ਼ਰੇਆਮ ਇਹਨਾਂ ਨੂੰ ਥ੍ਰੈਟ ਕਰਨਾ ਤੇ ਪੁਲਿਸ 'ਚ ਉਹਦਾ ਨਾਕਾਮ ਹੋਣਾ ਪੁਲਿਸ ਦੀ ਬੜੀ ਵੱਡੀ ਨਲਾਇਕੀ ਹੈ। ਤੇ ਜਦੋਂ ਅੱਜ ਪੁਲਿਸ ਨੂੰ ਚੇਤਾਵਨੀ ਦਿੱਤੀ, ਜਦੋਂ ਆ ਕੇ ਕਿਹਾ ਸੀਪੀ ਸਾਹਿਬ ਦੇ ਦਫ਼ਤਰ 'ਚ ਬੈਠਾਂਗੇ, ਸਾਨੂੰ ਮਾਣ ਹੈ ਐਸੇ ਸੀਪੀ ਸਾਹਿਬ ਦਾ, ਉਹਨਾਂ ਦੇ ਦਬਾਅ ਦੇ ਹੇਠ ਅੱਜ ਪੁਲਿਸ ਨੇ ਫਟਾਫਟ ਪਰਚਾ ਦਰਜ ਕੀਤਾ ਤੇ ਸੀਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਦਾਂ ਹੀ ਉਹਨਾਂ ਦੇ ਸੰਗਿਆਨ 'ਚ ਗੱਲ ਆਈ ਤੇ ਅੱਜ ਅਫਸਰਾਂ ਨੇ ਪਰਚਾ ਦਰਜ ਕਰ ਲਿਆ ਤੇ ਖੁਸ਼ੀ ਤਾਂ ਕਹਿ ਨਹੀਂ ਸਕਦੇ, ਉਹਨਾਂ ਨੂੰ ਇੱਕ ਸਾਲ ਲੇਟ ਇਨਸਾਫ ਮਿਲਣ ਜਾ ਰਿਹਾ ਹੈ। ਤੇ ਜਿਹੜੇ ਇੱਕ ਰਿਵਾਲਵਰ ਤੇ ਕੱਟੇ ਦੀਆਂ ਫੋਟੋਆਂ ਪਾ ਰਿਹਾ ਹੈ, ਅੱਜ ਜੋ ਜੋ ਬੰਦਿਆਂ ਦੇ ਮੋਬਾਈਲਾਂ 'ਚ ਬਲੈਕਮੇਲ ਕਰ ਰਿਹਾ ਹੈ, ਹਜੇ ਉਹਦਾ ਪਰਚਾ ਹੋਣਾ ਬਾਕੀ ਹੈ। ਇਨਸਾਫ ਦੀ ਸ਼ੁਰੂਆਤ ਹੋਈ ਹੈ। ਮੈਨੂੰ ਆਸ ਹੈ ਪੁਲਿਸ ਜਿਹੜਾ ਅੱਗੇ ਤੋਂ ਅੱਗੇ ਕਦਮ ਚੱਕੇਗੀ, ਉਹ ਇਨਸਾਫ ਦੇ ਵੱਲ ਚੱਕੇਗੀ, ਤਾਂ ਕਿ ਇਹ ਮੀਆਂ ਬੀਬੀ ਨੂੰ, ਜਿਨ੍ਹਾਂ ਦੀ ਕੁੜੀ ਨੂੰ, ਬੱਚੇ ਨੂੰ, ਕੰਜਕ ਨੂੰ ਇਨਸਾਫ ਮਿਲ ਸਕੇ। ਧਰਮਾਂ ਤੋਂ ਉੱਪਰ ਉੱਠ ਕੇ, ਰਾਜਨੀਤੀ ਤੋਂ ਉੱਪਰ ਉੱਠ ਕੇ, ਇੱਕ ਗਰੀਬੀ ਅਮੀਰੀ ਤੋਂ ਉੱਪਰ ਉੱਠ ਕੇ ਇਹਨਾਂ ਨੂੰ ਸਜ਼ਾ ਜਿਹੜੇ ਦਰਿੰਦੇ ਨੂੰ ਜ਼ਰੂਰ ਦੇਣੀ ਚਾਹੀਦੀ ਹੈ। ਮੈਂ ਐਸੇ ਤਾਂ ਚੌਂਕ 'ਚ ਖੜ੍ਹ ਕੇ ਗੋਲੀ ਮਾਰ ਦੇਣੀ ਚਾਹੀਦੀ ਹੈ।
ਲੱਗਦਾ ਇਲਾਕੇ ਦਾ ਬੰਦਾ ਕੀ ਇਹ ਜਨਕਪੁਰੀ ਦਾ ਬੰਦਾ ਜਾਂ
ਉਹ ਇਹ ਮੈਨੂੰ ਇਹ ਪ੍ਰੋਬਲਮ ਸਮਝ ਹੀ ਨਹੀਂ ਆ ਰਹੀ ਭਾਜੀ। ਜਨਕਪੁਰੀ 20 ਬੰਦੇ ਦਾ ਘਰ ਹੈ, 200 ਬੰਦਾ ਰਹਿ ਰਿਹਾ। ਮੈਂ ਉੱਚੀ ਉੱਚੀ ਬੋਲ ਕੇ ਥੱਕ ਚੱਕ ਚੁੱਕਾ। ਉੱਥੇ ਜਾ ਕੇ ਆਈਡੀ ਪ੍ਰੂਫ ਲਵੋ। ਪੁਲਿਸ ਨੂੰ ਚਾਹੀਦਾ, ਵਿਹੜੇ ਵਾਲਿਆਂ ਨੂੰ ਇੱਕ ਗੱਲ ਕਹੀ ਹੈ, ਆਈਡੀ ਪ੍ਰੂਫ ਲਿਓ। ਪਤਾ ਹੀ ਨਹੀਂ ਬੰਦਾ ਆਇਆ ਕਿੱਥੋਂ ਆ, ਰਹਿ ਕਿੱਥੋਂ ਰਿਹਾ, ਹੈ ਕੌਣ ਹੈ। ਨਾ ਕਿਸੇ ਦਾ ਧਰਮ ਜਾਤ ਪਤਾ ਲੱਗ ਰਹੀ ਹੈ, ਨਾ ਪਤਾ ਲੱਗ ਰਿਹਾ ਕਿਹਦਾ ਆਪਣਾ ਕਿਹਦਾ ਬਗਾਨਾ ਹੈ। ਤੁਸੀਂ ਗਲੀ 'ਚ ਖੜੇ ਹੋ ਜਾਓ ਕਿਤੇ ਰਾਤ ਨੂੰ ਕੋਈ ਹੋ ਜਾਂਦਾ ਨਾ, ਐਂ ਲੱਗਦਾ ਦੰਗੇ ਹੋ ਗਏ। ਇਸ ਮਾਹੌਲ ਦੇ ਵਿੱਚ ਜਿਹੜੇ ਸਾਡੇ ਆਮ ਸ਼ਰਾਫਤ ਵਾਲੇ ਲੋਕ ਹੈ, ਉਹ ਬੜੇ ਸਹਿਮੇ ਹੋਏ ਹੈ। ਇਹ ਜ਼ਰੂਰੀ ਹੈ, ਸਭ ਦਾ ਆਈਡੀ ਪ੍ਰੂਫ ਲੈਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਸਾਡੀ ਜਨਕਪੁਰੀ 'ਚ ਕੌਣ ਰਹਿ ਰਿਹਾ ਜਾਂ ਕੌਣ ਨਹੀਂ, ਤਾਂ ਕਿ ਸਾਡੀ ਜਨਕਪੁਰੀ ਜਾਂ ਸਾਡਾ ਵਾਰਡ ਸ਼ਾਂਤੀਪੂਰਵਕ ਰਹਿ ਸਕੇ। ਧੀਆਂ ਭੈਣਾਂ ਦੀ ਇੱਜ਼ਤ ਪੱਖ ਰੱਖਣੀ ਮੇਰਾ ਕਾਉਂਸਲਰ ਦੇ ਰੂਪ 'ਚ ਵੀ ਫਰਜ਼ ਹੈ, ਹਰ ਇੱਕ ਗਲੀ 'ਚ ਰਹਿੰਦੇ ਹੋਏ ਬੰਦੇ ਦਾ ਵੀ ਫਰਜ਼ ਹੈ ਤੇ ਸਾਡੀ ਸਰਕਾਰ ਦਾ ਵੀ ਫਰਜ਼ ਹੈ। ਜਿਹੜੀ ਬੇਕਾਰ ਸਰਕਾਰ ਗਰੀਬਾਂ ਨਾਲ ਧੱਕਾ ਕਰ ਰਹੀ ਹੈ, ਉਹਨਾਂ ਨੂੰ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਹੈ, ਜਿਹੜੀਆਂ ਕੰਜਕਾਂ ਹੈ, ਬੱਚੇ ਰੂਪ ਹੈ, ਇਹਨਾਂ ਨਾਲ ਕਿਸੇ ਤਰ੍ਹਾਂ ਦਾ ਸ਼ੋਸ਼ਣ ਨਾ ਹੋਵੇ।
ਲੱਗਦਾ ਕੋਈ ਵੱਡਾ ਲੀਡਰ ਕੋਈ ਮੁਸਲਮਾਨ ਦਾ ਲੱਗਦਾ ਪਿੱਛੇ, ਕਹਿੰਦੇ ਜਨਕਪੁਰੀ ਦਾ ਨਾਮੀ ਬੰਦਾ ਜਿਹੜਾ ਉਹਦੀ ਸਪੋਰਟ।
ਦੇਖੋ, ਲੀਡਰ ਜਦੇ ਕੋਈ ਲੀਡਰ ਨਹੀਂ ਮਗਰ ਹੋਏਗਾ ਤੇ ਕਦੇ ਇਦਾਂ ਹੋਣਾ ਸੀ? ਇੱਕ ਸਾਲ ਇਹਨਾਂ ਧੱਕੇ ਖਾਦੇ। ਇਹ ਤਾਂ ਗੱਲ ਕਲੀਅਰ ਹੀ ਹੈ, ਜਾਂ ਪੈਸਾ ਤੇ ਜਾਂ ਕੋਈ ਵੱਡਾ ਲੀਡਰ। ਦੇਖੋ, ਮੈਂ ਇੱਕ ਗੱਲ ਕਰਾਂ, ਧੀਆਂ ਮੇਰੇ ਘਰ ਵੀ ਬੇਟੀ ਹੈ, ਮੇਰੀਆਂ ਭੈਣਾਂ ਵੀ ਹੈ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਇਸੇ ਕਰਕੇ ਜਦੋਂ ਕਹਿੰਦੇ ਨਾ ਕੁੱਖਾਂ 'ਚ ਮਾਰ ਦਿੰਦੇ ਨੇ, ਉਹ ਫਿਰ ਜਦੋਂ ਲੋਕ ਡਰਦੇ ਆ, ਧੀ ਦਾ ਪਿਓ ਹੋਣਾ ਕੋਈ ਗੁਨਾਹ ਥੋੜੀ ਭਾਜੀ। ਮਾਂ ਲక్ష్ਮੀ ਦਾ ਰੂਪ ਹੈ, ਮਾਂ ਕਾਲੀ ਦਾ ਰੂਪ ਹੈ ਔਰਤ। ਇਸ ਤਰ੍ਹਾਂ ਧੀਆਂ ਵਾਲਿਆਂ ਨੂੰ ਤੰਗ ਕਰਨਾ ਇਹ ਗਲਤ ਗੱਲ ਹੈ। ਹਰ ਇੱਕ ਇਨਸਾਨ ਨੂੰ ਐਸੇ ਗਰੀਬ ਜਿਹੜੇ ਵਿਚਾਰੇ ਨਹੀਂ ਇਕੱਲੇ ਕੁਝ ਕਰ ਸਕਦੇ, ਉਹਨਾਂ ਨਾਲ ਖੜਨਾ ਚਾਹੀਦਾ। ਇਹ ਮੈਂ ਕੋਈ ਅਹਿਸਾਨ ਨਹੀਂ ਕੀਤਾ, ਜੋ ਮੇਰਾ ਫਰਜ਼ ਹੈ ਉਹ ਥੋੜਾ ਜਿਹਾ ਮੈਂ ਨਿਭਾ ਪਾਇਆ। ਮੈਨੂੰ ਤਾਂ ਸ਼ਰਮ ਆ ਰਹੀ ਹੈ, ਇੱਕ ਸਾਲ ਇਹ ਲੋਕ ਕਿੱਥੇ ਵਿਚਾਰੇ ਘੁੰਮਦੇ ਰਹੇ, ਕਿਉਂਕਿ ਮੈਂ ਇਸ ਏਰੀਆ ਦਾ ਕਾਉਂਸਲਰ ਹਾਂ, ਬੜੀ ਲੇਟ ਮੇਰੇ ਤੋਂ ਪਹੁੰਚੇ ਆ। ਮੈਂ ਇਹਨਾਂ ਤੋਂ ਵੀ ਮਹਿਸੂਸ ਕੀਤਾ, ਤੁਸੀਂ ਸ਼ਾਇਦ ਮੇਰੇ ਤੋਂ ਪਹਿਲਾਂ ਆ ਜਾਂਦੇ, ਤੁਹਾਡੇ ਤੇ ਇਦਾਂ ਦਾ ਬੁਰਾ ਟਾਈਮ ਆਂਦਾ ਹੀ ਨਾ।
ਲੱਗਦਾ ਸਪੋਰਟ ਪੂਰੀ ਰਹੂਗੀ ਗੋਰੇ ਦੀ?
ਮੈਂ ਕਿਹਾ ਜੀ, ਐਂਡ ਸ਼ੁਰੂ ਤੋਂ ਐਂਡ ਤੱਕ ਮੈਂ ਇਹਨਾਂ ਦੇ ਨਾਲ ਆ। ਜੇ ਗੱਲ ਇੱਥੇ ਰੁਕੀ ਨਾ ਤੇ ਸੀਪੀ ਸਾਹਿਬ ਦੇ ਬਾਹਰ ਧਰਨਾ ਲਾਵਾਂਗੇ। ਖੁੱਲੇ ਲਫ਼ਜ਼ਾਂ ਨਾਲ ਇਹ ਗੱਲ ਕਹਿ ਰਹੇ ਹਾਂ, ਇਹ ਮੇਰਾ ਕੋਈ ਨਿੱਜੀ ਨਹੀਂ ਹੈ। ਇੱਕ ਬੱਚੇ ਦਾ ਸ਼ੋਸ਼ਣ ਇਸ ਬੁਰੀ ਤਰ੍ਹਾਂ ਹੋ ਰਿਹਾ। ਇੱਕ ਸਾਲ ਉਹਨਾਂ ਦਾ ਟਰਾਮਾ ਦੇਖੋ, ਇੱਕ ਸਾਲ ਉਹਦੇ ਬੱਚੇ ਦੀਆਂ ਨਗਨ ਫੋਟੋਆਂ ਦੇਖੋ ਪਾ ਰਹੇ ਆ, ਤੇ ਉਹ ਉਸ ਬੱਚੇ ਦਾ ਦਿਲ ਤੇ ਉਸ ਬੱਚੇ ਦੇ ਕੀ ਬੀਤ ਰਿਹਾ ਹੋਏਗਾ। ਉਹ ਵਿਚਾਰਾ ਪਿੰਡ ਯੂਪੀ ਚਲਾ ਗਿਆ। ਆਪਾਂ ਸਮਾਜ ਦੇ ਵਿੱਚ ਗੱਲਾਂ ਤਾਂ ਕਰ ਲੈਂਦੇ ਆ, ਮੈਂ ਤੁਹਾਡਾ ਤਾਂ ਅਸੀਂ ਤਾਂ ਹੁਣ ਬੋਲੇ, ਘੰਟੇ ਬਾਅਦ ਭੁੱਲ ਜਾਣਾ। ਜਿਸ ਬੱਚੇ ਦਾ ਸ਼ੋਸ਼ਣ ਹੋ ਰਿਹਾ, ਉਹਦਾ ਹਾਲ ਦੇਖੋ, ਸਾਲ ਤੋਂ ਨਾ ਕਿਹੜਾ ਟਰੋਮਾ ਦਾ ਮਾਂ-ਬਾਪ ਸਾਹ ਰਿਹਾ। ਉਹਨਾਂ ਦਾ ਤਾਂ ਉਹ ਤਾਂ ਸਾਰਾ ਪਰਿਵਾਰ ਖੁਦਕੁਸ਼ੀ ਕਰਨ ਨੂੰ ਫਿਰਦਾ ਸੀ। ਸ਼ੁਕਰ ਹੈ ਮਾਲਕ ਦਾ, ਅੱਜ ਇਨਸਾਫ ਮਿਲਿਆ, ਕੁਛ ਆਸ ਜਾਗੀ ਹੈ। ਅਗਲਾ ਦੇਖਦੇ ਹਾਂ ਸੀਪੀ ਸਾਹਿਬ ਕੀ ਕਰਦੇ ਇਸ ਮਸਲੇ 'ਚ।
क्या नाम है आपका?
रामदेव जी।
रामदेव जी, जो आपके साथ धक्काशाही हुई है, काउंसलर साहब के पास आए हो?
हाँ जी। हाँ जी, हमारा इंसाफ आप इन्हीं प्रधान जी ने किया है, धन्यवाद इनका करता हूँ और बहुत बहुत शुक्रिया, धन्यवाद। इनके सिवा हमारा कोई नहीं है।
क्या मसला क्या है?
मसला हमारा ये था कि वो हमारे लड़कियों को बहुत परेशान करता था एक साल से। वो हमको मारने का धमकी दिया, हमारे लड़की को मारने का धमकी दिया। मैं अपने लड़की को मैंने पिंड भेज दिया डर के मारा। उसके बाद में वो गंदी गंदी अब फोटोएँ वो वायरल करने का शुरू कर दिया। फिर उसके बाद में मैंने उसको पकड़ा, हम कहें भैया ये चौकी में लेके गए, वहाँ हमारा कोई सुनवाई नहीं किए। फिर प्रधान जी के पास आइए, हमारा पूरा सुनवाई किए।
क्या कितनी देर से कर रहा था ब्लैकमेल?
ये करीबन साल भर से चल रहा था ये।
साल?
हाँ जी।
क्या कौन है बंदा जो कर रहा था?
ये जागर आलम नाम है उसका, मुस्लिम है।
क्या फोटो आपके पास कौन सी फोटो है जो दिखा रहा है, असला है उसके पास, क्या क्या था?
उसके पास पिस्टन था, कट्टा और यही दो चीज़ जो हमको दिखा रहा था।
क्या धमकी इस बात की?
हाँ, दे रहा था कि अगर तुम लड़कियों को रोकोगे तो तुमको मैं मार दूंगा जान से।
उनके पास फोटो भी थी?
हाँ जी, हाँ जी, हाँ जी।
फोटो वायरल भी की है?
हाँ, वायरल किया है फोटो।
कौंसल साहब को आए हो, क्या कार्रवाई है उस पर?
ये हमारा बहुत सपोर्ट किए, धन्यवाद करता हूँ। ये हमारा बहुत मदद किए, इनके ज़रिए से हमारा वहाँ रिपोर्ट लिखा गया और बहुत बहुत धन्यवाद करता हूँ मैं।
कौन है काउंसलर यहाँ का, किसके पास आए हैं?
यहाँ का गोरे भैया हैं प्रधान कौंसल।
खुश हैं पर्चा दर्ज हो गया?
हाँ जी, हाँ जी, बहुत खुश हैं हम।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਮੈਂ ਅਰੁਣ ਕੁਮਾਰ ਬੋਲਦਾ FastNews Ludhiana ਤੋਂ ਭਾਜੀ, ਠੀਕ ਹੈ, ਪੱਤਰਕਾਰ ਦੀ।
ਹਾਂਜੀ, ਹਾਂਜੀ।
ਉਹ ਠੀਕ ਹੈ ਸਰ, ਫਿਰ ਤਾਂ ਇੱਕ ਮਨੀਸ਼ਾ ਨਾਮ ਦੀ ਲੜਕੀ ਸੀ ਕੋਈ, ਤੁਹਾਨੂੰ ਪਤਾ ਹੋਊਗਾ, ਮਾਮਲਾ ਤੁਹਾਡਾ ਦਰਜ ਹੋਇਆ।
ਹਾਂਜੀ, ਹਾਂਜੀ।
ਤਾਂ ਉਹਦੇ ਬਾਰੇ ਇੰਟਰਵਿਊ ਕਰਨੀ, ਕੀ ਮਾਮਲਾ ਕੀ ਹੈ ਪਤਾ ਦੱਸੋ।
ਇਹ ਇਹਨਾਂ ਦਾ ਬਾਈ ਪਹਿਲਾਂ ਆਪਣੇ ਚ ਇਹਨਾਂ ਦਾ ਆਪਸ ਚ ਮਿਲਣ ਵਰਤਨ ਸੀਗਾ ਪਰਿਵਾਰਾਂ ਦਾ।
ਅੱਛਾ ਜੀ।
ਬਾਅਦ ਚੋਂ ਕਿਤੇ ਇਹਨਾਂ ਦੀ ਹੋ ਗਈ ਆਪਸ ਚ ਗੱਲਬਾਤ।
ਹਾਂ।
ਤੇ ਹੁਣ ਉਹ 2 ਸਾਲ ਤੋਂ ਉੱਥੇ ਹੀ ਰਹਿ ਰਹੀ ਹੈ ਜਿੱਥੇ ਪਿੰਡ ਪੁੰਡ ਇਹਨਾਂ ਦਾ ਯੂਪੀ।
ਅੱਛਾ ਜੀ।
ਇਹ ਵੀਡੀਓ ਵੂਡੀਓ ਕੋਈ ਆਉਣੀ ਉਹਦੀ ਪੁਰਾਣੀ ਪੁਰਾਣੀ ਕੋਈ।
ਠੀਕ ਹੈ।
ਜਾਂ ਫੋਟੋਆਂ ਜਾਂ ਵੀਡੀਓ ਕੁਛ ਵੀ ਹੋਊਗੀਆਂ। ਉਹ ਇਹਦੇ ਬਜ਼ੁਰਗ ਨੇ ਹਾਲੇ ਤੱਕ ਸਾਨੂੰ ਸ਼ੋਅ ਨਹੀਂ ਕੀਤੀਆਂ। ਕਿ ਉਹ ਦਰਖਾਸਤ ਦੇ ਨਾਲ ਕਹਿੰਦੇ ਲਾਈਆਂ ਹੋਈਆਂ।
ਅੱਛਾ ਜੀ।
ਮੁਕੱਦਮਾ ਦਰਜ ਹੋ ਗਿਆ, ਮੈਂ ਤਾਂ ਆ ਜਾਣੀ ਆਪਾਂ ਨੂੰ, ਮੈਂ ਤਾਂ ਰੇਡ ਕਰ ਰਿਹਾ ਉਹਨੂੰ ਫੜਨ ਲਈ।
ਅੱਛਾ ਜੀ।
ਤੇ ਬਾਕੀ ਆਉਂਦੇ ਤਾਂ ਦੇਖਦੇ ਆ ਕੀ ਗੱਲਬਾਤ ਆ, ਇਹਨਾਂ ਤੋਂ ਮੰਗਾਵਾਂਗੇ ਜਨਮ ਸਰਟੀਫਿਕੇਟ, ਵੀਡੀਓ ਪੈਨ ਡਰਾਈਵ ਰਾਹੀਂ ਜਾਂ ਫੋਟੋਆਂ ਜੋ ਵੀ ਹੈਗੀਆਂ।
ਨਹੀਂ, ਫੋਟੋ ਸਾਡੇ ਕੋਲ ਆ ਗਈਆਂ, ਫੋਟੋਆਂ ਇਹਦੀਆਂ ਆ ਗਈਆਂ ਹੋਈਆਂ। ਜਿਹੜਾ ਬਲੈਕਮੇਲ ਕਰਦਾ ਸੀ ਕੁੜੀ ਨੂੰ, ਉਹਦੇ ਘਰ ਦੇ ਤੇ ਉਹ ਬਾਈਟ ਬੂਟ ਸਾਰਾ ਕੁਝ ਹੋ ਗਿਆ। ਤੇ ਫਿਰ ਡਿਪਟੀ ਸਾਹਿਬ ਨਾਲ ਗੱਲ ਹੋਈ ਸੀ, ਕਹਿੰਦੇ ਤੁਹਾਡੇ ਨਾਲ ਗੱਲ ਕਰ ਲਊ। ਮੈਂ ਚਲੋ ਮੈਂ ਤੁਹਾਡੇ ਨਾਲ
ਕੋਈ ਗੱਲ ਨਹੀਂ, ਠੀਕ ਆ।
ਤੁਸੀਂ ਮੇਰੀ ਮਾਮਲਾ ਦਰਜ ਹੋ ਗਿਆ ਇਹਦੇ ਉੱਪਰ, ਮੁੰਡੇ ਦੇ ਉੱਪਰ ਜੀ?
ਹਾਂਜੀ, ਹਾਂਜੀ, ਮੁਕੱਦਮਾ ਦਰਜ ਉਦੋਂ ਹੀ ਹੋ ਗਿਆ ਸੀ ਜੀ।
ਅੱਛਾ, ਅੱਛਾ, ਇਹਨਾਂ ਦੇ ਵਿੱਚ ਮਤਲਬ ਕਹਿੰਦਾ, ਉਹ ਕਹਿੰਦੇ ਅਸਲਾ ਵੀ ਹੈਗਾ ਤੇ ਮੈਂ ਪਰਸੋਂ ਦੇਖੀਆਂ ਕਿਹੜੀਆਂ ਫੋਟੋਆਂ ਸਾਡੇ ਕੋਲ ਆਈਆਂ ਨਾ।
ਮੈਂ ਉਹੀ ਨਾ ਕਿ ਜਦੋਂ ਹੁਣ ਆਪਾਂ ਕੋਈ ਬੰਦਾ ਫੜਿਆ ਜਾਊਗਾ ਉਦੋਂ ਹੀ ਪਤਾ ਲੱਗੂਗਾ ਨਾ ਕਿ ਅਸਲਾ ਕੀ ਆ, ਵੈਰੀਫਾਈ ਤਾਂ ਉਦੋਂ ਹੀ ਕਰਾਂਗੇ ਆਪਾਂ।
ਪਤਾ ਲੱਗਿਆ ਬੰਦਾ ਕਿੱਥੇ ਦਾ?
ਇਹ ਇੱਥੇ ਦੇ, ਇਹਨਾਂ ਦੇ ਆਂਢ ਗੁਆਂਢ 'ਚ ਹੀ ਆ, ਇਹ 4 ਨੰਬਰ ਗਲੀ 'ਚ ਆ, ਉਹ ਸ਼ਾਇਦ 5 ਨੰਬਰ ਗਲੀ 'ਚ ਆ।
ਹਾਂ।
ਰੇਡ ਰੂਡ ਕਰਕੇ ਦੇਖਦੇ ਆ ਕੀ ਕੀਤੇ ਵੀ।
ਇਹ ਲੱਗਦਾ ਫੋਟੋ ਪੁਰਾਣੀ ਲੱਗਦੀ ਤੁਹਾਨੂੰ?
ਨਵੀਆਂ ਫੋਟੋਆਂ?
ਪੁਰਾਣੀਆਂ, ਪੁਰਾਣੀਆਂ ਨੇ।
ਪੁਰਾਣੀ ਫੋਟੋਆਂ ਲੱਗ ਗਈ। ਹੁਣ ਤਾਜ਼ਾ ਮਾਮਲਾ ਕੀ ਹੋਇਆ ਸੀ ਜਿਹੜਾ ਇੰਨੀ ਗੱਲ ਵੱਧ ਗਈ ਇਹਨਾਂ ਦੀ? ਹੁਣ ਲੜਾਈ ਝਗੜਾ?
ਇਹ ਇਹਨਾਂ ਨੇ ਕਦੇ ਆਹੀ ਫੋਟੋਆਂ ਤੋਂ ਹੀ ਹੋਇਆ ਨਾ, ਇਹਨਾਂ ਨੇ ਕਦੇ ਫੋਟੋ ਆਈ ਕੁੜੀ ਦੀ।
ਅੱਛਾ ਜੀ।
ਉਹਦੇ ਸੰਬੰਧ ਵਿੱਚ ਇਹਨਾਂ ਨੇ ਦਰਖਾਸਤਬਾਜ਼ੀ, ਇਹਨਾਂ ਨੇ ਕੁੱਟਿਆ ਇਹ ਮੁੰਡੇ ਨੂੰ।
ਅੱਛਾ, ਫਿਰ ਉਹ ਤੁਹਾਡੇ ਥਾਣੇ ਗੱਲ ਪਹੁੰਚੀ, ਫਿਰ ਜਾ ਕੇ ਗੱਲ ਖੋਲੀ ਵੀ ਗੱਲ ਮਾਮਲਾ ਕੀ ਹੈ।
ਆਪਣੇ ਕੋਲ ਆਈ ਸੀ ਲੜਾਈ ਦਾ, ਚਲੋ ਦੋਨੋਂ ਪੱਖਾਂ ਦੇ ਲੜਾਈ ਦਾ।
ਅੱਛਾ ਜੀ।
ਉਹ ਲੜਾਈ ਦੇ ਵਿੱਚ MLR ਕੱਟੀ ਹੋਈ ਆ। ਇਹਨਾਂ ਨੇ ਮੁੰਡਾ ਕੁੱਟਿਆ ਆ।
ਅੱਛਾ, ਉਹ ਤਾਂ ਮਤਲਬ ਤੁਸੀਂ ਕਿਤੇ ਘਰ ਦੇ ਬੁਲਾਏ ਹੋਣੇ ਆ, ਫਿਰ ਜਾ ਪਤਾ ਮੇਨ ਕਹਾਣੀ ਪਤਾ ਲੱਗੀ ਵੀ ਕਹਾਣੀ ਹੈ ਹੈਗੀ ਆ, ਤਾਂ ਕੁੱਟਿਆ ਗਿਆ, ਇਹ ਗੱਲਬਾਤ ਤਾਂ ਫਿਰ ਹੋਇਆ।
ਇਹ ਹੁਣ ਹੌਲੀ ਹੌਲੀ ਗੱਲ ਨਿਕਲਦੀ ਬਾਹਰ ਆ ਰਹੀ ਹੈ ਕਿ ਕਹਾਣੀ ਇਹਦੀ ਪਿੱਛੋਂ ਬੈਕਗ੍ਰਾਉਂਡ ਕੀ ਚੱਲ ਰਿਹਾ, ਇਹਨਾਂ ਦੇ ਉਧਾਰ ਸੁਧਾਰ ਇੱਕ ਦੂਜੇ ਨੂੰ ਪੈਸੇ ਵੀ ਲੈ ਦਿੱਤੇ ਹੋਏ ਆ।
ਅੱਛਾ, ਅੱਛਾ। ਚਲੋ, ਮਾਮਲਾ ਦਰਜ ਹੈ ਪੁਲਿਸ ਵੱਲੋਂ ਨਾ ਜੀ?
ਹਾਂਜੀ ਹਾਂਜੀ, FIR ਦਰਜ ਆ। ਇੱਧਰ ਆ ਯਾਰ।
ਠੀਕ ਹੈ ਬਾਈ, thank you ਬਾਈ ਜੀ।
ਠੀਕ ਹੈ ਜੀ।